ਪਿਛਲੇ ਸਾਲ ਆਹ ਵੀਡੀਓ ਪਾਈ ਸੀਗੀ ਤੇ ਹੱਲੇ ਵੀ ਮੇਰੇ ਪੇਜ ਤੇ ਹੈਗੇ, ਤੁਸੀਂ ਜਾ ਕੇ ਚੈੱਕ ਕਰ ਸਕਦੇ, ਜਿਹਦੇ ਵਿੱਚ ਮੈਂ ਕਿਹਾ ਸੀਗਾ ਕਿ ਆਹ ਮੁਰਗੀਆਂ 3 ਮਹੀਨਿਆਂ ਦੀਆਂ ਆ ਤੇ ਮਹੀਨੇ ਕੁ ਤੱਕ ਆਂਡੇ ਦੇਣ ਲੱਗ ਪਊਗੀਆਂ। ਇਹ ਗੱਲ ਮੈਂ ਤਾਂ ਕਹੀ ਸੀ ਕਿਉਂਕਿ ਮੇਰੀ ਮੁਰਗੀਆਂ ਨੇ 4 ਮਹੀਨੇ ਤੇ 8 ਦਿਨਾਂ ਦੀਆਂ ਹੋ ਕੇ ਵੀ ਆਂਡਿਆਂ ਤੇ ਆ ਗਈਆਂ ਸੀਗੀਆਂ। ਤੇ ਇਸ ਵੀਡੀਓ ਉੱਤੇ ਮੁੰਡਿਆਂ ਨੇ ਕਮੈਂਟ ਕੀਤੇ ਸੀਗੇ, ਕਹਿੰਦੇ ਸਾਡੇ ਕੋਲ ਤਾਂ 6-6 ਮਹੀਨੇ ਦੇ ਹੋ ਗਏ, ਹਜੇ ਤੱਕ ਆਂਡਾ ਨਹੀਂ ਦਿੱਤਾ, ਤਾਂ 3 ਮਹੀਨੇ ਵਾਲੀਆਂ ਤੇਰੀਆਂ ਕਿੱਥੋਂ ਆਂਡੇ ਦੇਣ ਲੱਗ ਪਊਗੀਆਂ? ਇੱਕ ਕਹਿੰਦਾ ਮੇਰੀਆਂ 9 ਮਹੀਨੇ ਦੇ ਹੋ ਗਈਆਂ, ਹਲੇ ਆਂਡਾ ਨਹੀਂ ਦੇਣ ਲੱਗੀਆਂ। ਇੱਕ ਕਹਿੰਦਾ ਵੀ ਵਿਊ ਲੈਣ ਦੀ ਖਾਤਰ ਵੀਡੀਓ ਪਾਈ ਜਾਂਦੇ ਆ, ਤੇ ਇੱਕ ਕਹਿੰਦਾ ਵੀ ਇਹਨਾਂ ਨੂੰ ਕਿਹੜਾ ਕਿਸੇ ਨਾਲ ਕੋਈ ਲੈਣ ਦੇਣ, ਇਹਨਾਂ ਨੇ ਤਾਂ ਬਸ ਆਪਣੇ ਵੀਡੀਓ ਵੂਡੀਓ ਪਾ ਕੇ ਵਿਊ ਲੈਣੇ ਹੁੰਦੇ, ਆਪਣੇ ਨਾਲ ਬੰਦੇ ਜੋੜਨੇ ਹੁੰਦੇ। ਮੇਰੇ ਕੋਲ ਦੋ ਆਪਸ਼ਨਾਂ ਸੀਗੀਆਂ। ਇੱਕ ਤਾਂ ਇਹ ਸੀਗੀ ਕਿ ਮੈਂ ਵੀਡੀਓ ਡਿਲੀਟ ਕਰ ਸਕਦਾ ਹੈਗਾ, ਦੂਜੀ ਆਪਸ਼ਨ ਇਹ ਸੀਗੀ ਕਿ ਮੈਂ ਤੁਹਾਡਾ ਜਵਾਬ ਦਿੰਦਾ। ਜੇ ਮੈਂ ਤੁਹਾਡਾ ਇੱਕ ਦਾ ਜਵਾਬ ਦਿੰਦਾ ਤੇ ਚਾਰ ਜਣੇ ਹੋਰ ਹੁੰਦੇ ਮੇਰੇ ਨਾਲ ਸਿਰ ਖਪਾਈ ਕਰਦੇ। ਜੇ ਮੈਂ ਵੀਡੀਓ ਡਿਲੀਟ ਕਰ ਦਿੰਦਾ, ਫੇਰ ਹੋਣਾ ਹੈਗਾ ਕਿ ਸੱਚੀ ਬਿਲਕੁਲ ਬੰਦਾ ਚਵਲਾਂ ਹੀ ਮਾਰਦਾ ਆ। ਨਾ ਤਾਂ ਮੈਂ ਵੀਡੀਓ ਡਿਲੀਟ ਕੀਤੀ ਤੇ ਨਾ ਹੀ ਮੈਂ ਤੁਹਾਡਾ ਕਿਸੇ ਦਾ ਜਵਾਬ ਦਿੱਤਾ। ਗੱਲ ਮੇਰੇ ਦਿਲ ਦੇ ਵਿੱਚ ਉਦੋਂ ਦੀ ਸੀਗੀ ਕਿ ਕੋਈ ਗੱਲ ਨਹੀਂ, ਆ ਲੈਣ ਦੇ ਟਾਈਮ, ਮੈਂ ਕਿਹੜਾ ਮੁਰਗੀਆਂ ਰੱਖਣੋਂ ਹਟ ਜਾਣਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਅਪ੍ਰੈਲ ਦੀ 8 ਤਰੀਕ ਨੂੰ ਬੱਚੇ ਪਾਏ ਸੀਗੇ ਤੇ ਅੱਜ 22 ਜੁਲਾਈ ਆ ਤੇ ਅੱਜ ਆਪਣੀਆਂ ਮੁਰਗੀਆਂ ਪੂਰੀਆਂ 3.5 ਮਹੀਨੇ ਦੀਆਂ ਹੋ ਗਈਆਂ ਤੇ 3.5 ਮਹੀਨਿਆਂ ਦੇ ਬਾਅਦ ਕੋਈ ਮੁਰਗੀ ਨੇ ਅੱਜ ਪਹਿਲਾ ਅੰਡਾ ਦੇ ਦਿੱਤਾ, ਕਰ ਲਓ ਚੈੱਕ। ਬਾਈ, ਜਿਹੜਾ ਤੁਹਾਨੂੰ ਭੁਲੇਖਾ ਸੀਗਾ ਨਾ ਕਿ ਸਾਡੀਆਂ 6 ਮਹੀਨੇ ਦੀਆਂ ਹੋ ਕੇ ਆਂਡੇ ਨਹੀਂ ਦਿੰਦੀਆਂ, ਸਾਡੀਆਂ 7 ਮਹੀਨੇ ਦੀਆਂ ਹੋ ਗਈਆਂ, ਸਾਡੀਆਂ 9 ਮਹੀਨੇ ਦੀਆਂ ਹੋ ਗਈਆਂ, ਸਾਡੀਆਂ 5 ਮਹੀਨੇ ਦੀਆਂ ਹੋ ਕੇ ਆਂਡੇ ਨਹੀਂ ਦਿੰਦੀਆਂ, ਤੁਹਾਡੇ 'ਚ ਕਮੀ ਆ, ਜਾਨਵਰਾਂ 'ਚ ਨਹੀਂ ਕਮੀ। ਜੇ ਤੁਹਾਨੂੰ ਹੱਲੇ ਵੀ ਕਿਸੇ ਗੱਲ ਦਾ ਵਹਿਮ ਆ ਤਾਂ 1000 ਕੁ ਮੁਰਗੀ ਮੈਨੂੰ ਲੈ ਦਿਓ, 1000 ਬੱਚਾ ਲੈ ਜਾਓ ਮੈਨੂੰ RIR ਦਾ ਇੱਕ ਦਿਨ ਦਾ। ਨਾ ਤੇਰੀਆਂ 4 ਮਹੀਨਿਆਂ ਬਾਅਦ ਆਂਡੇ ਦੇਣ ਲੱਗੂਗੀਆਂ, ਮੈਂ ਜਿਹੜੀਆਂ ਆਪਦੀਆਂ ਹੈਗੀਆਂ ਵੀ ਤੈਨੂੰ ਫ੍ਰੀ 'ਚ ਚੁਕਾ ਦੂੰਗਾ, ਪਰ ਖਰਚਾ ਸਾਰਾ ਤੇਰਾ ਹੋਊਗਾ, ਫੀਡ ਦਾ ਵੀ ਤੇਰਾ ਹੋਊਗਾ, ਮੈਡੀਸਨ ਦਾ ਵੀ ਤੇਰਾ ਹੋਊਗਾ ਤੇ ਮੁਰਗੀਆਂ ਦਾ ਵੀ ਤੇਰਾ ਹੋਊਗਾ। ਜੇ ਨਾ 4 ਮਹੀਨੇ ਤੇ ਆਂਡੇ ਦੇਣ ਲੱਗੂਗੀਆਂ, ਸਾਰੇ ਜਾਨਵਰ ਫ੍ਰੀ 'ਚ ਚੁਕਾਊਂਗਾ, ਜਿਹੜੇ ਮੇਰੇ ਕੋਲ ਹੋਣਗੇ ਉਹ ਵੀ ਫ੍ਰੀ 'ਚ ਦਊਂਗਾ। ਨਾ ਤਾਂ ਮੈਂ ਪਹਿਲੀ ਵੀਡੀਓ ਡਿਲੀਟ ਕੀਤੀ ਸੀ, ਨਾ ਹੀ ਹੁਣ ਕਰੂੰਗਾ, ਭਾਵੇਂ ਸੇਵ ਕਰਕੇ ਰੱਖ ਲਈਂ। ਮੈਂ ਲੋਕਾਂ ਵਰਗਾ ਨਹੀਂ ਹਾਂ ਯਾਰਾ, ਜਿਨ੍ਹਾਂ ਦੀ ਤੁਸੀਂ ਪੋਸਟ ਥੱਲੇ ਕਮੈਂਟ ਕਰਦੇ ਆ ਜਾਂ ਪੁੱਠਾ ਸਿੱਧਾ ਬੋਲਦੇ, ਅਗਲੇ ਤੁਹਾਨੂੰ ਜਵਾਬ ਦਿੰਦੇ ਅੱਗੇ ਠੋਕ ਕੇ। ਮੈਂ ਹਮੇਸ਼ਾ ਇਹੀ ਚੀਜ਼ ਕਰਦਾ ਹੁੰਦਾ ਕਿ ਹਾਂ, ਜੇ ਕੋਈ ਬੰਦੇ ਨੇ ਤੁਹਾਨੂੰ ਬੋਲਿਆ ਪੁੱਠਾ ਸਿੱਧਾ ਤਾਂ ਤੁਸੀਂ ਉਹਨੂੰ ਕਰਕੇ ਦਿਖਾਓ, ਅਗਲੇ ਬੰਦੇ ਨੂੰ ਪ੍ਰੂਫ ਕਰ ਦਿਓ ਵੀ ਤੁਸੀਂ ਰੋਂਗ ਆ। ਬੋਲ ਕੇ ਨਾ ਸਾਬਤ ਕਰੋ ਵੀ ਐਵੇਂ ਇੱਕ ਦੂਜੇ ਨੂੰ 19-21 ਬੋਲੋਗੇ, ਮੰਦਾ ਚੰਗਾ ਬੋਲੋਗੇ। ਅੱਜ ਤੁਸੀਂ ਕਿਸੇ ਨੂੰ ਬੋਲੋਗੇ, ਕੱਲ੍ਹ ਨੂੰ ਕੋਈ ਤੁਹਾਨੂੰ ਬੋਲੂਗਾ। ਤੁਸੀਂ ਮਿਹਨਤ ਕਰੋ, ਅਗਲੇ ਬੰਦੇ ਨੂੰ ਸਬੂਤ ਦਿਓ, ਅਗਲੇ ਬੰਦੇ ਨੂੰ ਪ੍ਰੂਫ ਕਰੋ ਕਿ ਹਾਂ ਭਾਈ, ਤੂੰ ਗਲਤ ਸੀ, ਤੂੰ ਗਲਤ ਹੈਗਾ ਤੇ ਤੂੰ ਗਲਤ ਹੀ ਰਹੂੰਗਾ ਜੇ ਤੂੰ ਆਹੀ ਕੁਝ ਸੋਚਦਾ ਰਿਹਾ ਤਾਂ। ਮਿਹਨਤ ਵਧੀਆ ਕਰ ਕਿਸੇ ਤੇ ਉਂਗਲ ਚੱਕਣ ਨਾਲੋਂ। ਪਰਮਾਤਮਾ ਤੈਨੂੰ ਤਰੱਕੀ ਦੇਵੇ।